ਹਥਿਆਰਾਂ ਦੀ ਨੋਕ ਤੇ ਬਠਿੰਡਾ ਦੀ ਕਿਲ੍ਹਾ ਰੋਡ ਤੇ ਇੱਕ ਮਨੀ ਐਕਸਚੇਂਜਰ ਤੋਂ ਕੀਤੀ ਗਈ 70 ਤੋਂ 80 ਹਜ਼ਾਰ ਦੀ ਲੁੱਟ। ਲੁਟੇਰੇ ਸੀਸੀਟੀਵੀ ਕੈਮਰੇ ਦੇ ਵਿੱਚ ਵੀ ਹੋਏ ਕੈਦ। ਪੁਲਿਸ ਵੱਲੋਂ ਮਾਮਲੇ ਦੀ ਕੀਤੀ ਜਾ ਰਹੀ ਬਾਰੀਕੀ ਦੇ ਨਾਲ ਜਾਂਚ ਪੜਤਾਲ। ਜਾਣਕਾਰੀ ਮੁਤਾਬਕ ਅੱਜ ਦੁਪਹਿਰ ਕਰੀਬ 12 ਵਜੇ ਬਠਿੰਡਾ ਦੀ ਕਿਲ੍ਹਾ ਰੋਡ ਦੇ ਨੇੜੇ ਸਥਿਤ ਇੱਕ ਮਨੀ ਐਕਸਚੇਂਜਰ ਦੀ ਦੁਕਾਨ ਦੇ ਵਿੱਚ ਗ੍ਰਾਹਕ ਬਣ ਕੇ ਆਏ ਐਕਟਿਵਾ ਸਵਾਰ ਲੁਟੇਰਿਆਂ ਵੱਲੋਂ ਹਥਿਆਰਾਂ ਦੀ ਨੋਕ ਤੇ ਦੁਕਾਨਦਾਰ ਤੋਂ ਲੁੱਟ ਨੂੰ ਅੰਜਾਮ ਦਿੱਤਾ ਗਿਆ ਅਤੇ ਜਾਂਦੇ ਹੋਏ ਵਾਰਦਾਤ ਦੇ ਵਿੱਚ ਵਰਤਿਆ ਗਿਆ ਹਥਿਆਰ ਵੀ ਰਸਤੇ ਦੇ ਵਿੱਚ ਸਿੱਟ ਕੇ ਫਰਾਰ ਹੋ ਗਏ, ਜਿਸ ਤੋਂ ਬਾਅਦ ਘਟਨਾ ਦੀ ਸੂਚਨਾ ਪੁਲਿਸ ਨੂੰ ਦਿੱਤੀ ਗਈ ਅਤੇ ਪੁਲਿਸ ਦੇ ਆਲਾ ਅਧਿਕਾਰੀਆਂ ਵੱਲੋਂ ਮੌਕੇ ਤੇ ਪਹੁੰਚ ਕੇ ਘਟਨਾ ਸਥਲ ਦਾ ਜਾਇਜ਼ਾ ਲਿਆ ਜਾ ਰਿਹਾ ਹੈ ਅਤੇ ਜਲਦ ਦੋਸ਼ੀਆਂ ਨੂੰ ਫੜਨ ਦਾ ਦਾਅਵਾ ਵੀ ਕੀਤਾ ਜਾ ਰਿਹਾ ਹੈ। ਉੱਥੇ ਹੀ ਦਿਨ ਦਿਹਾੜੇ ਵਾਪਰੀ ਇਸ ਘਟਨਾ ਦੇ ਨਾਲ ਇਲਾਕੇ ਦੇ ਨਾਲ ਨਾਲ ਸ਼ਹਿਰ ਦੇ ਵਿੱਚ ਵੀ ਸਹਿਮ ਦਾ ਮਾਹੌਲ ਪਾਇਆ ਜਾ ਰਿਹਾ ਹੈ ਅਤੇ ਲੋਕਾਂ ਵੱਲੋਂ ਅਜਿਹੀਆਂ ਘਟਨਾਵਾਂ ਤੇ ਲਗਾਮ ਲਗਾਉਣ ਦੀ ਪੁਲਿਸ ਤੋਂ ਅਪੀਲ ਕੀਤੀ ਜਾ ਰਹੀ ਹੈ। ਪੂਰਾ ਮਾਮਲਾ ਦੇਖਦੇ ਹਾਂ ਇਸ ਖਬਰ ਦੇ ਵਿੱਚ।
ਇਹ ਆਪਣੇ ਗੁਆਂਢ ਦੇ ਵਿੱਚ ਹੈਗਾ, ਮੈਂ ਰਸ਼ੀ ਦੁਕਾਨ ਹੈ, ਰਸ਼ੀ ਤੇ ਮਨੀ ਐਕਸਚੇਂਜਰ ਹੈ। ਦੋ ਮੁੰਡੇ ਆਏ ਸੀ ਐਕਟਿਵਾ ਤੇ, ਇਹਦੇ ਕੋਲ ਵਾਈਟ ਐਕਟਿਵਾ ਤੇ, ਕਹਿੰਦੇ ਜੀ ਨੋਟ ਚੇਂਜ ਕਰਾਣੇ ਆ, ਫਟੇ ਹੋਏ ਨੋਟ ਸੀਗੇ। ਤੇ ਉਹ ਇੱਕ ਮੁੰਡਾ ਅੰਦਰ ਚਲਾ ਗਿਆ, ਇੱਕ ਮੁੰਡਾ ਬਾਹਰ ਖੜ ਗਿਆ। ਜਦੋਂ ਇੱਕ ਨਾ ਬਾਹਰ ਖੜ ਗਿਆ ਤਾਂ ਉਹ ਅੰਦਰ ਗਿਆ, ਉਹਨੇ ਕਿਰਪਾਨ ਕੱਢ ਲਈ, ਲਿਫਾਫੇ 'ਚ ਬੈਠੀ ਸੀ ਕਿਰਪਾਨ ਸੀਗੀ। ਉਹਨੇ ਪਹਿਲਾਂ ਮੋਢੇ ਤੇ ਕਿਰਪਾਨ ਮਾਰੀ, ਕਿਰਪਾਨ ਮਾਰ ਕੇ ਜਿੰਨਾ ਕੈਸ਼ ਸੀ ਕਹਿੰਦਾ ਜਿੰਨਾ ਸਾਰਾ ਕੈਸ਼ ਕੱਢ ਦੇ। ਬਾਅਦ 'ਚ ਕਹਿੰਦਾ ਮੇਰੇ ਕੋਲ ਡੱਬੇ 'ਚ ਪਿਸਤੌਲ ਹੈਗੀ ਹੈ। ਉਹ ਡਰ ਗਿਆ, ਉਹ ਡਰ ਕੇ ਸਾਈਡ ਤੇ ਹੋ ਗਿਆ। ਜਿੰਨਾ ਕੈਸ਼ ਸੀ, ਨਵਾਂ ਕੈਸ਼ ਸੀ, ਹੋਰ ਡਾਲਰ ਵਗੈਰਾ ਪਏ ਸੀ, ਜਿੰਨਾ ਵੀ ਕੈਸ਼ ਸੀ ਉਹ ਸਾਰਾ ਕੈਸ਼ ਇਕੱਠਾ ਕਰਕੇ ਲੈ ਗਏ। ਜਾਂਦੇ ਜਾਂਦੇ ਨਵੇਂ ਨੋਟ ਟੰਗੇ ਸੀ ਨੋਟਾਂ ਦੀ, ਜਿਵੇਂ ਨੋਟ ਨਹੀਂ ਹੁੰਦੇ, ਜਾਂਦੇ ਨੋਟ ਵੀ ਪਾ ਕੇ ਲੈ ਗਏ ਗਲ 'ਚ।
ਕਿੱਥੋਂ ਦੀ ਘਟਨਾ ਜੀ, ਕਿਹੜਾ ਏਰੀਆ?
ਇਹ ਕਿਲਾ ਰੋਡ ਹੈ ਜੀ, ਪੰਡਤਾਂ ਵਾਲੀ ਗਲੀ ਵੱਜਦੀ ਹੈ ਨੇੜੇ ਜੀ। ਜਾਂ ਨਹੀਂ, ਪਹਿਲਾਂ ਤਾਂ ਇਸ ਤਰ੍ਹਾਂ ਦੇਖੇ ਨਹੀਂ। ਜਿਹੜੀ ਵਾਰਦਾਤ ਤੇ ਕਿਰਪਾਨ ਵਰਤੀ ਸੀ, ਉਹ ਪੀਰਖਾਨੇ ਕੋਲ ਕਿਰਪਾਨ ਸੁੱਟ ਕੇ ਜਾਂਦੇ ਜਾਂਦੇ ਜੀ। ਉਹ ਮੌਕੇ ਤੇ ਪ੍ਰਸ਼ਾਸਨ ਸੀ, ਉਹਨਾਂ ਨੇ ਰਿਕਵਰ ਕਰ ਲਈ ਕਿਰਪਾਨ ਤਾਂ ਜੀ।
ਕਿੰਨੀ ਕੁ ਉਮਰ ਦੇ ਲੱਗਦੇ ਸੀਗੇ?
ਉਮਰ 28 30 ਸਾਲ ਦੀ ਉਮਰ ਹੋ ਸਕਦੀ ਹੈ ਦੋਨਾਂ ਦੀ ਜੀ।
ਮੋਟਰਸਾਈਕਲ ਤੇ ਆਏ?
ਐਕਟਿਵਾ ਤੇ ਸੀ, ਵਾਈਟ ਐਕਟਿਵਾ ਸੀ ਉਹਨਾਂ ਕੋਲ ਜੀ।
ਲੋਕਾਂ ਦੇ ਵਿੱਚ ਕਿਸ ਤਰ੍ਹਾਂ ਦਾ ਮਾਹੌਲ?
ਲੋਕਾਂ ਦੇ ਵਿੱਚ ਡਰ ਦਾ ਮਾਹੌਲ ਬਣਿਆ ਹੋਇਆ ਜੀ। ਵੈਸੇ ਵੀ ਬਾਜ਼ਾਰ 'ਚ ਕਾਰੋਬਾਰ ਹੈ ਨਹੀਂਗਾ, ਕੁਝ ਦੁਕਾਨਦਾਰ ਵੈਸੇ ਹੀ ਉਹ ਹੋਇਆ ਪਿਆ ਪਰੇਸ਼ਾਨ ਆ, ਕੁਝ ਦਿਨੇ ਦਿਨੇ ਵਾਰਦਾਤਾਂ ਹੀ ਹੋਣ ਲੱਗ ਗਈਆਂ ਸਵੇਰੇ ਸਵੇਰੇ, ਫਿਰ ਤਾਂ ਜਮਾਂ ਹੀ ਵਿਸ਼ਵਾਸ ਉੱਠਿਆ ਜਾਊਗਾ ਦੁਕਾਨਦਾਰਾਂ ਦਾ।
ਪੁਲਿਸ ਆਈ ਸੀ ਮੌਕੇ?
ਹਾਂ, ਪਰ ਪੀਸੀਆਰ ਮੌਕੇ ਤੇ ਆ ਗਏ ਸੀ ਜੀ, ਪ੍ਰਸ਼ਾਸਨ ਮੌਕੇ ਤੇ ਆ ਗਿਆ ਸੀਗਾ ਜੀ।
ਲੈ ਕੇ ਗਏ ਕਿਸੇ ਨੂੰ ਨਾਲ ਜਾਂ ਫਰਾਰ ਹੋ ਗਏ ਸੀ ਮੌਕੇ ਤੋਂ?
ਨਹੀਂ, ਉਹ ਜਿਹੜੇ ਵਾਰਦਾਤ ਵਾਲੇ ਸੀ ਉਹ ਦੋਨੇ ਭੱਜ ਗਏ ਸੀ ਮੌਕੇ ਤੋਂ ਆਈ। ਜਿਹੜੀ ਕਿਰਪਾਨ ਸੀ ਮੌਕੇ ਤੇ ਰਿਕਵਰ ਕਰ ਲਈ ਉਹਨਾਂ ਨੇ, ਉਹ ਲੈ ਗਏ ਕਿਰਪਾਨ ਤਾਂ।
ਕੋਈ ਜ਼ਖਮੀ ਵੀ ਹੋਇਆ?
ਨਹੀਂ, ਉਹ ਬੱਚਤ ਰਹਿ ਗਈ, ਕਿਰਪਾਨ ਮਾਰੀ ਸੀ, ਕਿਰਪਾਨ ਵੱਜੀ ਨਹੀਂ, ਉਹ ਥੋੜੀ ਬੱਚਤ ਰਹਿ ਗਈ ਉਸ ਚੀਜ਼ ਦੀ ਜੀ।
ਇਹ ਰਿਸ਼ਤ ਗਰਗ ਦੀ ਦੁਕਾਨ ਹੈਗੀ ਹੈ, ਮਨੀ ਐਕਸਚੇਂਜ ਦਾ ਕੰਮ ਕਰਦੇ ਆ। ਇੱਥੇ ਇਹ ਕੋਈ ਤਲਵਾਰ ਲੈ ਕੇ ਦੋ ਆਏ ਆ, ਨਸ਼ੇੜੀ ਟਾਈਪ ਦੇ ਹੈਗੇ ਆ ਉਹ, ਤੇ ਅਸੀਂ ਮੌਕੇ ਤੇ ਪਹੁੰਚ ਗਏ ਹਾਂ, ਅਸੀਂ ਸਰਚ ਕਰ ਰਹੇ ਹਾਂ ਸਾਰਾ। ਕੋਈ ਗੱਲ ਨਹੀਂ, ਬਹੁਤ ਜਲਦੀ ਟਰੇਸ ਕਰ ਲਾਂਗੇ ਇਹਨੂੰ।
ਸਰ, ਕਿੰਨੀ ਕੁ ਦੀ ਲੁੱਟ ਹੋਈ ਹੈ? ਕੋਈ ਵੈਪਨ ਸੀ ਉਹਨਾਂ ਕੋਲੇ?
ਨਹੀਂ, ਵੈਪਨ ਇੱਕ ਤਲਵਾਰ ਹੀ ਸੀਗੀ, ਉਹ ਇੱਥੇ ਗਲੀ 'ਚ ਸੁੱਟ ਕੇ ਭੱਜ ਗਏ ਆ।
ਅੱਛਾ ਜੀ।
ਤੇ ਆਪਣਾ ਇਹ 60 70 ਹਜ਼ਾਰ ਰੁਪਏ ਦੀ ਦੱਸ ਰਿਹਾ।
ਸਰ, ਮਾਲਕ ਦੇ ਸੱਟਾਂ ਸੁੱਟਾਂ ਲੱਗੀ?
ਨਹੀਂ ਨਹੀਂ, ਕੋਈ ਸੱਟ ਵਗੈਰਾ ਨਹੀਂ ਹੈਗੀ।
ਤੇ ਸਕੂਟਰੀ ਸੀਸੀਟੀਵੀ ਚ ਆਇਆ, ਉਹ ਕੁਛ
ਉਹ ਅਸੀਂ ਵੇਖ ਰਹੇ ਹਾਂ, ਵੇਖ ਰਹੇ ਹਾਂ, ਸਾਰੀਆਂ ਸੀਸੀਟੀਵੀ ਕੈਮਰੇ ਦੇਖ ਰਹੇ ਹਾਂ।
Thank you.